ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਪੰਚ ਸਤਪਾਲ ਸਿੰਘ, ਪਿੰਡ ਵਡਾਲਾ ਖੁਰਦ, ਜ਼ਿਲ੍ਹਾ ਕਪੂਰਥਲਾ।
ਸਰ, 15 ਅਗਸਤ ਆਉਣ ਵਾਲਾ, ਆਜ਼ਾਦੀ ਦਾ ਦਿਹਾੜਾ ਹੈ, ਕੀ ਕਹਿਣਾ ਚਾਹੁੰਦੇ ਹੋ?
ਸਰ, 15 ਅਗਸਤ ਆਜ਼ਾਦੀ ਦਾ ਦਿਹਾੜਾ ਆ ਰਿਹਾ ਆ। ਸਾਨੂੰ ਸਾਰਿਆਂ ਨੂੰ ਇਹ ਰਲ ਮਿਲ ਕੇ ਪਿਆਰ ਭਾਵਨਾ ਨਾਲ, ਖੁਸ਼ੀਆਂ ਨਾਲ ਇਹ ਦਿਹਾੜਾ ਮਨਾਉਣਾ ਚਾਹੀਦਾ। ਔਰ ਜੋ ਵੀ ਸਾਡੇ ਪਿੰਡ ਦੇ ਲੋਕ ਜਿਹੜੇ ਵਿਦੇਸ਼ਾਂ ਵਿੱਚ ਬੈਠੇ ਆ, ਮੈਂ ਉਹਨਾਂ ਨੂੰ ਆਪਣੀ ਸਮੁੱਚੀ ਪੰਚਾਇਤ ਵੱਲੋਂ 15 ਅਗਸਤ ਦੀਆਂ ਆਜ਼ਾਦੀ ਦੇ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ। ਸਰ, ਜਿਹੜੇ ਇਹ ਕਿਸਾਨਾਂ ਦੇ ਲਈ ਮਾਰੂ ਕਾਨੂੰਨ ਬਣਾਉਂਦੀ ਆ, ਕਿਸਾਨਾਂ ਦੀਆਂ ਜ਼ਮੀਨਾਂ ਖੋਹਣ ਲਈ ਜਾਂ ਸਾਡੀਆਂ ਘਰਾਂ ਨੂੰ ਢਾਉਣ ਲਈ ਇਹ ਕਾਨੂੰਨ ਬਣਾਏ ਜਾਂਦੇ ਆ, ਸਰਕਾਰ ਨੂੰ ਕਿਤੇ ਨਾ ਕਿਤੇ ਇਹ ਪਹਿਲਾਂ ਜਿਹੜੀਆਂ ਪੰਚਾਇਤਾਂ ਆ, ਪਿੰਡ ਦੇ ਲੰਬੜਦਾਰ ਆ, ਉਹਨਾਂ ਦੇ ਨਾਲ ਸਲਾਹ ਮਸ਼ਵਰਾ ਕਰਕੇ, ਰਾਏ ਕਰਕੇ ਫਿਰ ਇਹ ਕਾਨੂੰਨ ਬਣਾਉਣੇ ਚਾਹੀਦੇ ਆ। ਜਿਹੜੀਆਂ ਸੰਸਦ ਦੇ ਵਿੱਚ ਬੈਠ ਕੇ ਕਾਨੂੰਨ ਪਾਸ ਕਰ ਲੈਣੇ, ਉਹ ਫਿਰ ਉਹ ਸਹੀ ਨਹੀਂ ਬਣਾਉਂਦੇ, ਸਾਡੇ ਲਈ ਉਹ ਕਾਨੂੰਨ ਸਹੀ ਨਹੀਂ ਹੁੰਦੇ। ਅਸੀਂ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਜਿਹੜੀ ਲੈਂਡ ਪੂਲਿੰਗ ਪਾਲਿਸੀ ਵਾਪਸ ਲੈ ਲਈ ਆ ਤੇ ਸਾਡੇ ਕਿਸਾਨ ਬਹੁਤ ਖੁਸ਼ ਨੇ।
ਸਰ, ਕਿਤੇ ਨਾ
ਸਰ, ਹਾਂਜੀ, ਜਿਹੜੀਆਂ ਸਰਕਾਰਾਂ ਇਹ ਸੋਚਦੀਆਂ ਕਿ ਅਸੀਂ ਸ਼ਾਇਦ ਸਾਡਾ ਹੀ ਕਾਨੂੰਨ ਚੱਲੂਗਾ, ਇਦਾਂ ਬਹੁਤ ਹਾਵੀ ਹੋ ਕੇ ਆਏ ਆ ਪੰਜਾਬ ਤੇ, ਪਰ ਪੰਜਾਬ ਨੇ ਕਿਸੇ ਦੀ ਈਣ ਨਹੀਂ ਮੰਨੀ। ਪੰਜਾਬ ਨੇ ਹਮੇਸ਼ਾ ਹੀ ਬਗਾਵਤ ਹੀ ਕੀਤੀ ਆ। ਅਸੀਂ ਇਸ ਤਰ੍ਹਾਂ ਇਸ ਸੰਘਰਸ਼ ਨੂੰ ਜਿੱਦਾਂ ਅੱਗੇ ਸੰਘਰਸ਼ ਕਰਕੇ, ਰੈਲੀਆਂ, ਧਰਨੇ ਲਾ ਕੇ ਇਸੇ ਕਾਨੂੰਨ ਨੂੰ ਵਾਪਸ ਕਰਾਇਆ, ਇਸੇ ਤਰ੍ਹਾਂ ਅਸੀਂ ਫਿਰ ਦੁਬਾਰਾ ਵੀ ਇਸ ਲੜਾਈ ਲੜਾਂਗੇ।
ਕੀ ਕਹਿਣਾ ਚਾਹੁੰਦੇ ਆ?
ਸਰ, ਜਿਹੜਾ ਲਾਅ ਐਂਡ ਆਰਡਰ ਆ, ਉਹ ਕਾਫੀ ਜ਼ਿਆਦਾ ਪੰਜਾਬ ਦਾ ਖਰਾਬ ਆ। ਲੋਕੀ ਲੁੱਟਾਂ ਖੋਹਾਂ ਕਰ ਰਹੇ ਆ। ਸਰਕਾਰ ਨੂੰ ਇਹਦੇ ਤੇ ਨੱਥ ਪਾਉਣੀ ਚਾਹੀਦੀ ਆ ਤੇ ਜਿਹੜੀ ਬੱਚਿਆਂ ਨੂੰ ਵੱਧ ਤੋਂ ਵੱਧ ਜਿਹੜੀਆਂ ਰੁਜ਼ਗਾਰ ਪੈਦਾ ਕਰਨੇ ਚਾਹੀਦੇ, ਸਾਡੇ ਬੱਚੇ ਰੁਜ਼ਗਾਰ ਦੇ ਵਿੱਚ ਲੱਗਣ ਤੇ ਜਿਹੜਾ ਖੇਡ ਸਟੇਡੀਅਮ ਬਣਾਏ ਜਾਣ। ਜਿਹੜਾ ਨਸ਼ੇ ਦਾ ਤਸਕਰ ਆ, ਉਹਦੇ ਤੇ ਤੇ ਕਾਰਵਾਈ ਹੋਣੀ ਚਾਹੀਦੀ ਆ, ਪਰ ਜਿਹੜੀਆਂ ਆਹ ਟੀ-ਸ਼ਰਟਾਂ ਵੰਡ ਕੇ, ਬੈਨਰ ਲਾ ਕੇ ਨਸ਼ਾ ਨਹੀਂ ਖਤਮ ਹੋ ਸਕਦਾ। ਸਾਨੂੰ ਜਿਹੜਾ ਜਿੱਦਾਂ ਜਿਹੜਾ ਨਸ਼ੇ ਦਾ ਤਸਕਰ ਆ, ਉਹਦੇ ਤੇ ਕਾਨੂੰਨੀ ਕਾਰਵਾਈ ਕਰਕੇ ਉਹਨੂੰ ਜੇਲ੍ਹ ਦੇ ਅੰਦਰ ਭੇਜਣਾ ਚਾਹੀਦਾ।
ਸਰ, ਨਸ਼ੇ ਜਿਹੜੀ ਆਪਣੀ ਅੱਜ ਪੀੜ੍ਹੀ ਜਿਹੜੀ ਨਸ਼ੇ 'ਚ ਡੁੱਬਦੀ ਜਾ ਰਹੀ ਹੈ, ਨੌਜਵਾਨ ਜਿਹੜੀ ਇਹ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਇਹ ਜਿਹੜੀ ਸਾਡੇ ਇੱਕ ਤਾਂ ਸਰਕਾਰਾਂ ਦੀਆਂ ਕਮੀਆਂ ਆ, ਜਿਹੜਾ ਬਿਲਕੁਲ ਰੁਜ਼ਗਾਰ ਦੇ ਮੁਹੱਈਆ ਨਹੀਂ ਪੈਦਾ ਕਰਦੀਆਂ, ਸਾਨੂੰ ਫ੍ਰੀ ਦੀਆਂ ਫੈਸਿਲਿਟੀਆਂ ਦੀ ਸੋਚਿਆ ਹੀ ਨਹੀਂ। ਕੰਟਰੈਕਟ ਬੇਸ ਖਤਮ ਕਰਨਾ ਚਾਹੀਦਾ, ਜਿਹੜਾ ਕਾਰਪੋਰੇਟ ਨੂੰ ਬੜ੍ਹਾਵਾ ਦਿੰਦੇ ਆ, ਉਹ ਖਤਮ ਹੋਣਾ ਚਾਹੀਦਾ।
ਸਾਡੇ ਪੰਜਾਬ ਦਾ ਜਿਹੜਾ ਕਲਚਰ ਆ, ਅੱਜ ਤੁਸੀਂ ਦੇਖ ਰਹੇ ਹੋ ਸਾਰੇ ਜਿਹੜੀਆਂ ਨੌਜਵਾਨ ਬੱਚੇ ਆ, ਬਾਹਰ ਜਾਣਾ ਜ਼ਿਆਦਾ ਪਸੰਦ ਕਰ ਰਹੇ, ਕਿਉਂ?
ਸਰਕਾਰਾਂ ਜਿਹੜੀਆਂ ਨਾ, ਇਹਦੇ ਵਿੱਚ ਬਹੁਤ ਜ਼ਿਆਦਾ ਹੱਥ ਸਰਕਾਰਾਂ ਦਾ ਆ। ਸਾਡੇ ਇੱਥੇ ਰੁਜ਼ਗਾਰ ਦਾ ਮੁਹੱਈਆ ਹੈ ਨਹੀਂ, ਰੁਜ਼ਗਾਰ ਨਹੀਂ ਪੈਦਾ ਕਰਦੀਆਂ। ਪਹਿਲਾਂ ਵੀ ਮੈਂ ਗੱਲ ਕਰ ਚੁੱਕਿਆ ਕਿ ਜਿਹੜਾ ਨਾ ਇਹ ਕਾਰਪੋਰੇਟ ਦੇ ਅੰਡਰ ਕਰ ਦਿੰਦੇ ਆ, ਆਊਟ ਆਫ ਸੋਰਸ ਹਰ ਜਗ੍ਹਾ ਤੇ ਕੀਤਾ ਹੋਇਆ ਆ। ਉਹਦੇ ਤੇ ਹਰ ਰੋਜ਼ ਤਲਵਾਰ ਲਟਕਦੀ ਆ ਕਿ ਪਤਾ ਨਹੀਂ ਕਿਸ ਦਿਨ ਮੈਨੂੰ ਇਹਨਾਂ ਨੇ ਨੌਕਰੀ ਤੋਂ ਕੱਢ ਦੇਣਾ। ਇਹ ਨਹੀਂ ਕਿ ਇਕੱਲੇ ਸਰਕਾਰ ਬਣ ਗਈ ਤਾਂ ਉਹਨਾਂ ਨੂੰ ਪੈਨਸ਼ਨ ਚਾਹੀਦੀ ਆ। ਜਿਹੜੀ ਸਰਕਾਰੀ ਜੌਬ ਸੀ, ਇੱਕ ਬੰਦੇ ਦਾ ਬੁਢਾਪੇ ਦਾ ਸਹਾਰਾ ਸੀ, ਪੈਨਸ਼ਨ ਮਿਲਦੀ ਸੀ, ਉਹ ਸਾਰੀਆਂ ਤੇ ਨੀਤੀਆਂ ਇਹਨਾਂ ਨੇ ਖਤਮ ਕਰਤੀਆਂ। ਇਹ ਨਹੀਂ ਕਿ ਇਕੱਲੇ ਦਫ਼ਤਰ ਦੇ ਵਿੱਚ ਅਫਸਰ ਹੀ ਚਾਹੀਦੇ ਆ ਤੇ ਸਾਨੂੰ ਸਰਕਾਰੀ ਐਮਐਲਏ ਤੇ ਮੰਤਰੀ ਚਾਹੀਦੇ ਆ। ਜਿਹੜੀਆਂ ਸਰਕਾਰੀ ਨੌਕਰੀਆਂ ਸੀ, ਉਹ ਬਿਲਕੁਲ ਖਤਮ ਕਰਤੀਆਂ। 4 ਕਲਾਸ ਡੀ ਦੀਆਂ ਨੌਕਰੀਆਂ ਜਿਹੜੀਆਂ ਉਹਨਾਂ ਨੇ ਖਤਮ ਹੀ ਕਰਤੀਆਂ।
ਕਿਤੇ ਨਾ ਕਿਤੇ ਤੁਹਾਨੂੰ ਲੱਗ ਰਿਹਾ ਕਿ ਜੋ ਪੰਜਾਬ ਉੱਤੇ ਵੱਡੇ ਘਰਾਣਿਆਂ ਦਾ ਰਾਜ ਚਾਹੁੰਦੇ ਆ, ਕਰਨਾ ਚਾਹੁੰਦੇ ਆ?
ਇਹ ਪਹਿਲਾਂ ਡਾਕਟਰ ਅੰਬੇਦਕਰ ਸਾਹਿਬ ਨੇ ਇਸੇ ਚੀਜ਼ ਦੀ ਸਾਨੂੰ ਲੜਾਈ ਲੜ ਕੇ ਦਿੱਤੀ ਸੀ, ਸਾਨੂੰ ਰੁਜ਼ਗਾਰ ਦੇ ਮੁਹੱਈਆ ਪੈਦਾ ਕਰਕੇ ਦਿੱਤੇ ਸੀ, ਤੇ ਅੱਜ ਉਹੀ ਸਾਡੀ ਰੁਜ਼ਗਾਰ ਜਿਹੜਾ ਬਿਲਕੁਲ ਸਰਕਾਰਾਂ ਨੇ ਖਤਮ ਕਰਤਾ। ਕੱਲੀ ਜਿਹੜੀ ਸਰਕਾਰਾਂ ਨੇ ਇੱਕ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੀ ਦਫ਼ਤਰਾਂ ਦੇ ਵਿੱਚ ਤਸਵੀਰ ਲਾਈ ਆ, ਤਸਵੀਰ ਨਾਲ ਕੁਝ ਨਹੀਂ ਹੋਣਾ। ਜਿਹੜੀ ਪ੍ਰਾਈਵੇਟ ਜੌਬ ਆ, ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਨੇ ਇੱਕ ਸਪੈਸ਼ਲ ਕਾਨੂੰਨ ਬਣਾਇਆ ਸੀ ਕਿ 8 ਘੰਟੇ ਹੀ ਡਿਊਟੀ ਹੋਊਗੀ, ਤੇ ਲੇਕਿਨ ਜਿਹੜੀਆਂ ਪ੍ਰਾਈਵੇਟ ਕੰਪਨੀਆਂ ਉਹ 12-12 ਘੰਟੇ ਡਿਊਟੀ ਲੈ ਰਹੀਆਂ। ਕੱਲੀ ਤਸਵੀਰ ਲਾਉਣ ਨਾਲ ਇਹ ਮਸਲੇ ਹੱਲ ਨਹੀਂ ਹੋਣੇ। ਸਰਕਾਰ ਨੂੰ ਗਰਾਊਂਡ ਪੱਧਰ ਤੇ ਵੀ ਉਹ ਕੰਮ ਕਰਨਾ ਚਾਹੀਦਾ ਕਿ ਜਿਹੜੀ ਪ੍ਰਾਈਵੇਟ ਕੰਪਨੀਆਂ ਨੂੰ ਕਾਨੂੰਨ ਦੇ ਤਹਿਤ ਰਹਿ ਕੇ 8 ਘੰਟੇ ਹੀ ਡਿਊਟੀ ਲੈਣੀ ਚਾਹੀਦੀ, ਨਾ ਕਿ 12-12 ਘੰਟੇ ਡਿਊਟੀ ਲੈਣੀ ਚਾਹੀਦੀ ਹੈ। ਦੇਖੋ, ਮੈਂ ਤਾਂ ਨਹੀਂ ਵਿਦੇਸ਼ਾਂ 'ਚ ਗਿਆ, ਤੁਹਾਡੇ ਵਿੱਚੋਂ ਕੋਈ ਗਿਆ ਹੋਊਗਾ, ਤੇ ਜਿਹੜੀਆਂ ਵਿਦੇਸ਼ੀ ਨੀਤੀ ਆ, ਉੱਥੇ ਆਪਾਂ 2 ਘੰਟੇ ਵੀ ਕੰਮ ਕਰਦੇ ਆ ਤੇ ਉੱਥੇ ਸਾਨੂੰ ਸੈਲਰੀ ਮਿਲਦੀ ਆ, ਵਧੀਆ ਸੈਲਰੀ ਮਿਲਦੀ। ਜਿਹੜੇ ਪੜ੍ਹਾਈ ਵੀ ਕਰਦੇ ਬੱਚੇ, ਉਹ ਵੀ ਜੌਬ ਕਰਦੇ ਆ, ਕੋਈ ਕੰਮ ਵਰਕ ਕਰਦੇ ਆ ਤੇ ਉਹਨਾਂ ਨੂੰ ਪੈਸੇ ਮਿਲ ਜਾਂਦੇ। ਸਾਡੇ ਇੱਥੇ ਕੋਈ ਇਦਾਂ ਦਾ ਸਿਸਟਮ ਲਾਗੂ ਕਰਨਾ ਚਾਹੀਦਾ ਕਿ ਜਿਹੜਾ ਬੰਦਾ ਬੱਚਾ ਪੜ੍ਹਾਈ ਵੀ ਕਰ ਰਿਹਾ ਤੇ ਉਹ ਕਿਤੇ ਮੇਨਟੇਨੈਂਸ ਦਾ ਕੰਮ ਹੋਣਾ ਆ ਜਾਂ ਕੋਈ ਸਾਡੇ ਹੋਟਲ ਮੈਨੇਜਮੈਂਟ 'ਚ ਜਾਂ ਕਿਤੇ ਵੀ ਵਰਕ ਕਰਕੇ ਆਪਣਾ ਵਧੀਆ ਰੁਜ਼ਗਾਰ ਚਲਾ ਸਕੇ। ਇਦਾਂ ਦੀਆਂ ਸਕੀਮਾਂ ਸਰਕਾਰ ਨੂੰ ਬਣਾਉਣੀਆਂ ਚਾਹੀਦੀਆਂ ਕਿ ਜਿਹੜਾ ਬੱਚਿਆਂ ਨੂੰ ਰੁਜ਼ਗਾਰ ਵੀ ਮਿਲ ਜੇ ਤੇ ਉਹ ਆਪਣੀ ਸਟੱਡੀ ਵੀ ਕਰ ਸਕਣ।
15 ਅਗਸਤ ਦਾ, ਹਾਂਜੀ।
ਸਤਪਾਲ ਸਿੰਘ, ਵਡਾਲਾ ਖੁਰਦ, ਜ਼ਿਲ੍ਹਾ ਕਪੂਰਥਲਾ। ਮੈਂ ਆਪਣੇ ਪੂਰੇ ਦੇਸ਼ ਵਾਸੀਆਂ ਨੂੰ ਔਰ ਜਿਹੜੇ ਸਾਡੇ NRI ਵੀਰ ਵਿਦੇਸ਼ਾਂ ਵਿੱਚ ਬੈਠੇ ਆ, 15 ਅਗਸਤ ਦੀਆਂ ਆਪਣੀ ਸਮੁੱਚੀ ਪੰਚਾਇਤ ਵੱਲੋਂ ਬਹੁਤ-ਬਹੁਤ ਵਧਾਈਆਂ ਦਿੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।